ਸਾਧ ਕੀ ਮਹਿਮਾ ਬਰਨੇ ਕੌਣ ਪ੍ਰਾਨੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹੇ ਸੁਮਾਨੀ। ਇੱਕ ਮਹਾਪੁਰਖ ਬਾਬਾ ਪਾਲਾ ਸਿੰਘ ਜੀ ਹੋਏ। ਦਲ ਪੰਥ ਦੇ ਵਿੱਚ ਉਹਨਾਂ ਨੂੰ ਗਊਆਂ ਵਾਲੇ ਕਹਿ ਕਰਕੇ ਅੱਜ ਵੀ ਨਮਸਕਾਰਾਂ ਕਰਦੇ। ਕਹਿੰਦੇ ਬੜਾ ਪ੍ਰਤਾਪ ਉਹਨਾਂ ਦਾ, ਬਹੁਤ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸੇਵਾ ਨਿਭਾਈ, ਬੜਾ ਜਪ ਤਪ ਉਹਨਾਂ ਦਾ, ਬਹੁਤ ਪਰਉਪਕਾਰ ਉਹਨਾਂ ਨੇ ਕੀਤਾ। ਜਦੋਂ ਕਿਸਾਨ ਆਪਣੇ ਕੋਲੋਂ ਗਊਆਂ ਨੂੰ ਛੱਡ ਦਿੰਦੇ ਨੇ, ਉਹਨਾਂ ਨੂੰ ਕੋਈ ਕੰਮ ਦਾ ਨਾ ਜਾਣ ਕੇ, ਫਿਰ ਉਹ ਗਊਆਂ ਸੜਕਾਂ ਦੇ ਉੱਤੇ ਤੁਰਦੀਆਂ ਜਾਂ ਕਿਤੇ ਹੋਰ ਜਾ ਜਾ ਕਰਕੇ ਫਿਰਦੀਆਂ ਨੇ ਨਾ, ਬਾਬਾ ਪਾਲਾ ਸਿੰਘ ਜੀ ਉਹਨਾਂ ਸਾਰੇ ਗਊਆਂ ਨੂੰ ਇਕੱਠੇ ਕਰਕੇ ਆਪਣੇ ਕੋਲ ਲਿਆਂਦੇ ਤੇ ਉਹਨਾਂ ਦੀ ਸੇਵਾ ਕਰਦੇ। ਜਿਹੜੇ ਬੁੱਚੜਖਾਨਿਆਂ ਦੇ ਵਿੱਚ ਗਊਆਂ ਨੂੰ ਲੈ ਜਾਂਦੇ ਨੇ, ਉਹਨਾਂ ਨੂੰ ਕੱਟ ਕੇ ਉਹਨਾਂ ਦਾ ਮਾਂਸ ਵੇਚਣ ਵਾਸਤੇ, ਕਹਿੰਦੇ ਬਾਬਾ ਪਾਲਾ ਸਿੰਘ ਜੀ ਉਹਨਾਂ ਨੂੰ ਛੁਡਾ ਛੁਡਾ ਕਰਕੇ ਲਿਆ ਕੇ ਆਪਣੇ ਕੋਲ ਰੱਖਦੇ ਤੇ ਉਹਨਾਂ ਦੀ ਸਾਂਭੋ ਰੱਖਿਆ ਕਰਦੇ। ਕਦੀ ਆਪਣੇ ਮਨ ਦੇ ਵਿੱਚ ਇੱਕ ਵਿਚਾਰ ਨਹੀਂ ਉਹਨਾਂ ਨੇ ਇਹੋ ਜਿਹਾ ਲਿਆਇਆ ਕਿ ਹਜ਼ਾਰਾਂ ਗਊਆਂ ਇਕੱਠੀਆਂ ਹੋ ਗਈਆਂ, ਹੁਣ ਇਹਨਾਂ ਦਾ ਗੁਜ਼ਾਰਾ ਕਿਵੇਂ ਕਰਾਂਗੇ। ਉਹ ਹਮੇਸ਼ਾ ਕਹਿੰਦੇ ਰੱਬ ਦਾ ਕਾਰਜ ਹੈ, ਉਹ ਆਪ ਸਵਾਰੇਗਾ। ਤੇ ਹਕੀਕਤ ਦੇ ਵਿੱਚ ਰੱਬ ਨੇ ਉਹਨਾਂ ਨੂੰ ਕਦੇ ਨਹੀਂ ਕੋਈ ਕਮੀ ਮਹਿਸੂਸ ਹੋਣ ਦਿੱਤੀ। ਇੱਕ ਪੱਤਰਕਾਰ ਇੱਕ ਦਿਨ ਸਵਾਲ ਕਰਦਾ, ਕਹਿੰਦਾ ਬਾਬਾ ਜੀ ਇੰਨੀਆਂ ਗਊਆਂ ਨੇ, ਇੰਨੇ ਪਸ਼ੂ ਨੇ, ਇਹ ਕਿਵੇਂ ਚੱਲਦਾ ਹੈ, ਕਿਵੇਂ ਪਾਲਦੇ ਹੋ ਸਾਰਿਆਂ ਨੂੰ? ਉਹ ਕਹਿੰਦੇ ਅਸੀਂ ਥੋੜੀ ਇਹਨਾਂ ਨੂੰ ਪਾਲਦੇ, ਅਸੀਂ ਇਹਨਾਂ ਦੀ ਸੇਵਾ ਨਹੀਂ ਕਰਦੇ, ਇਹ ਸਾਡੀ ਸੇਵਾ ਕਰਦੇ ਨੇ, ਇਹ ਸਾਨੂੰ ਪਾਲਦੇ ਨੇ। ਦੇਖੋ ਕਿੰਨੀ ਨਿਮਰਤਾ ਹੈ, ਸਾਰਾ ਕੁਝ ਕਰਨਾ ਤੇ ਕਹਿਣਾ ਕਿ ਅਸੀਂ ਕੁਝ ਨਹੀਂ ਕਰਦੇ। ਵਾਹ ਬਈ ਵਾਹ, ਕਮਾਲ ਹੈ। ਤੇ ਸੰਗਤ ਵੀ ਜਦੋਂ ਉਹਨਾਂ ਦਾ ਦਰਸ਼ਨ ਕਰਨ ਆਉਂਦੀਆਂ ਨੇ ਨਾ, ਸੰਗਤਾਂ ਨੂੰ ਵੀ ਗੁਰਬਾਣੀ ਦਾ ਉਪਦੇਸ਼ ਸੁਣਾਉਣਾ, ਨਾਮ ਜਪਣ ਵਾਸਤੇ ਪ੍ਰੇਰਣਾ ਉਹਨਾਂ ਨੂੰ, ਸੇਵਾ ਦੇ ਵਾਸਤੇ ਉਹਨਾਂ ਨੂੰ ਪ੍ਰੇਰਣਾ। ਕਹਿੰਦੇ ਉਹਨਾਂ ਦਾ ਸਰੂਪ ਹੀ ਇਹੋ ਜਿਹਾ ਸੀ, ਉਹਨਾਂ ਦੇ ਸਰੂਪ ਦੇ ਵਿੱਚ ਹੀ ਸਾਨੂੰ ਉਹਨਾਂ ਦੀ ਸੇਵਾ ਦਾ ਦਰਸ਼ਨ ਹੋ ਜਾਂਦਾ ਸੀ। ਸਾਦੀ ਜਿਹੀ ਇੱਕ ਦਸਤਾਰ ਸਿਰ ਦੇ ਉੱਤੇ ਲਪੇਟੀ, ਕੋਈ ਬਹੁਤ ਸਾਜੋ ਸਜਾਵਟ ਨਹੀਂ, ਇੱਕ ਹੱਥ ਬਰਸ਼ਾ ਲਿਆ, ਕਮਰ ਕੱਸਾ ਕੀਤਾ ਤੇ ਸੇਵਾ ਦੇ ਵਿੱਚ ਹਾਜ਼ਰ ਹੋ ਕਰਕੇ ਰਹੇ। ਕਹਿੰਦੇ ਉਹਨਾਂ ਦੇ ਪੈਰਾਂ ਦੇ ਵਿੱਚ ਜ਼ਖਮ ਹੋ ਗਿਆ ਭਾਰੀ, ਕੀੜੇ ਲੱਗ ਗਏ, ਪਰ ਫੇਰ ਵੀ ਕਦੇ ਉਹਨਾਂ ਨੇ ਉਹ ਜ਼ਖਮ ਦਾ ਬਹਾਨਾ ਲੈ ਕਰਕੇ ਆਪਣੀ ਸੇਵਾ ਨੂੰ ਰੋਕਿਆ। ਹਮੇਸ਼ਾ ਵੜ ਚੜ ਕੇ ਅੱਗੇ ਹੋ ਕਰਕੇ ਸੇਵਾ ਕਰਨਾ। ਤੇ ਜੋ ਜੋ ਉਹਨਾਂ ਦੇ ਨਾਲ ਵੀ ਰਹਿੰਦੇ ਸੀ ਨਾ, ਉਹਨਾਂ ਦੇ ਅੰਦਰ ਵੀ ਫੇਰ ਬਾਬਾ ਦਾ ਦਰਸ਼ਨ ਕਰ ਕਰਕੇ ਕਰ ਕਰਕੇ ਇੰਨਾ ਪ੍ਰੇਮ ਜਾਗ ਪਿਆ, ਉਹ ਵੀ ਤਤਪਰ ਹੋ ਕਰਕੇ ਸੇਵਾ ਦੇ ਵਿੱਚ ਲੱਗੇ ਰਹੇ। ਕਹਿੰਦੇ ਇੱਕ ਦਿਨ ਇੱਕ ਸਿੰਘ ਆਇਆ ਬਾਬਾ ਜੀ ਦਾ ਦਰਸ਼ਨ ਕਰਨ ਵਾਸਤੇ, ਦੂਰ ਖੜਦਾ ਏ ਤੇ ਬਾਬਾ ਜੀ ਦਾ ਦਰਸ਼ਨ ਕੀਤਾ। ਦੇਖਿਆ ਉਹਨੇ ਕਿ ਬਾਬਾ ਜੀ ਦਾ ਪਲੰਗਾ ਏ, ਪਲੰਗੇ ਦੇ ਉੱਤੇ ਬਾਬਾ ਜੀ ਬਿਰਾਜਮਾਨ ਨੇ ਤੇ ਉਹਨਾਂ ਦੇ ਆਲੇ ਦੁਆਲੇ ਕਈਆਂ ਗਊਆਂ ਫੇਰੀਆਂ ਲਾ ਰਹੇ ਨੇ।
ਤੇ ਇਹ ਜਿਵੇਂ ਜਿਵੇਂ ਨੇੜੇ ਆਇਆ, ਉਹਨੂੰ ਉਹ ਦ੍ਰਿਸ਼ ਅਲੋਪ ਹੋਇਆ ਤੇ ਜਾ ਕਰਕੇ ਉਹਨੇ ਫਤਿਹ ਗਜਾਈ। ਬੜੇ ਪ੍ਰੇਮ ਦੇ ਵਿੱਚ ਆ ਕਰਕੇ ਉੱਥੇ ਬਹਿ ਕੇ ਨਿਮਰਤਾ ਨਾਲ ਹੱਥਾਂ ਬੰਨ੍ਹ ਕੇ ਬਾਬਾ ਜੀ ਨੂੰ ਬੇਨਤੀ ਕਰਦਾ ਏ, ਬਾਬਾ ਜੀ, ਜਦੋਂ ਮੈਂ ਆਇਆ ਦਰਸ਼ਨ ਕਰਨ, ਮੈਂ ਦੇਖਿਆ ਆਪ ਜੀ ਦੇ ਪਲੰਗੇ ਦੇ ਆਲੇ ਦੁਆਲੇ ਕਈਆਂ ਗਊਆਂ ਫੇਰੀਆਂ ਲਾ ਰਹੇ ਨੇ ਤੇ ਉਹ ਸਧਾਰਨ ਜੇ ਨਹੀਂ ਲੱਗਦੀਆਂ, ਉਹ ਗਊਆਂ ਦੇ ਅੰਦਰੋਂ ਇੱਕ ਚਮਕ ਵੀ ਆ ਰਹੀ ਸੀ। ਕਹਿੰਦੇ ਮੈਂ ਹੈਰਾਨ ਹੋਇਆ, ਮੈਂ ਜਦੋਂ ਨੇੜੇ ਆਇਆ ਸਾਰਾ ਦ੍ਰਿਸ਼ ਵੀ ਅਲੋਪ ਹੋ ਗਿਆ। ਤੇ ਬਾਬਾ ਜੀ ਉਹਦੇ ਵੱਲ ਦੇਖੇ ਤੇ ਕਹਿੰਦੇ ਮੁਸਕਰਾ ਪਏ। ਮੁਸਕਰਾ ਕਰਕੇ ਕਹਿੰਦੇ, ਤੈਨੂੰ ਦਿਸ ਪਈਆਂ, ਬੜੀ ਕਿਰਪਾ ਤੇਰੇ ਤੇ ਪਾਤਸ਼ਾਹ ਦੀ। ਤੇ ਕਹਿ ਕਰਕੇ ਬਾਬਾ ਜੀ ਕਹਿੰਦੇ, ਜੋ ਤੈਂ ਦਰਸ਼ਨ ਕੀਤੇ ਗਊਆਂ ਦੇ, ਜੋ ਮੇਰੇ ਆਲੇ ਦੁਆਲੇ ਫੇਰੀਆਂ ਲਾ ਰਹੇ ਨੇ, ਇਹ ਸਾਰੇ ਮੇਰਾ ਇੰਤਜ਼ਾਰ ਕਰਦੇ ਨੇ ਕਿ ਮੈਂ ਜਦੋਂ ਇਹ ਸਰੀਰ ਛੱਡਣਾ ਨਾ, ਸਰੀਰ ਛੱਡ ਕੇ ਜਦੋਂ ਮੈਂ ਸੱਚਖੰਡ ਨੂੰ ਜਾਣਾ, ਇਹ ਸਾਰੀਆਂ ਗਊਆਂ ਫੇਰ ਮੇਰੇ ਨਾਲ ਸੱਚਖੰਡ ਨੂੰ ਜਾਣਗੀਆਂ। ਕਹਿੰਦੇ ਸੁਣਦਿਆਂ ਸਾਰ ਮਨ ਉਹਦਾ ਨਿਹਾਲ ਹੋ ਗਿਆ। ਕਹਿੰਦਾ, ਸਾਧ ਕੇ ਸੰਗ ਈਹਾ ਊਹਾ ਸੁਹੇਲਾ, ਸਾਧ ਸੰਗ ਬਿਸ਼ਰਤ ਹਰ ਮੇਲਾ। ਕਹਿੰਦੇ ਇੱਥੇ ਰਹਿੰਦਿਆਂ ਤੇ ਸਾਧੂ ਸਾਡੀ ਬਾਂਹ ਫੜ ਕੇ ਰੱਖਦੇ ਨੇ ਤੇ ਅੱਗੇ ਵੀ ਜਦੋਂ ਆਪਾਂ ਜਾਂਦੇ ਨੇ ਉੱਥੇ ਵੀ ਸਾਡਾ ਸਾਥ ਨਹੀਂ ਛੱਡਦੇ। ਵਾਹ ਬਈ ਵਾਹ।